ਮੇਰੀਆਂ ਜਿਹੜੀਆਂ ਪੈਰ ਦੀਆਂ ਮੋਹਰਲੀਆਂ ਉਂਗਲਾਂ, ਉਹ ਬਿਲਕੁਲ ਜਵਾਬ ਦੇ ਗਈਆਂ ਸੀ ਤੇ ਮੈਂ ਡਾਕਟਰਾਂ ਨੂੰ ਵੀ ਦਿਖਾਇਆ। ਉਹ ਕਹਿੰਦੇ ਜੀ ਇਹ ਜਿਹੜੀਆਂ ਤੁਹਾਡੀਆਂ ਨਾੜਾਂ ਬਲੌਕਸ ਹੈਗੀਆਂ ਨਾ, ਇਹਦਾ ਕੋਈ ਅੱਗੋਂ ਟਰੀਟਮੈਂਟ ਨਹੀਂ ਹੋਣਾ। Facebook ਤੇ ਮੈਂ ਇਹਨਾਂ ਦਾ ਦੇਖਿਆ, ਇਹਨਾਂ ਨੇ ਮੈਨੂੰ ਪੰਦਰਾਂ ਦਿਨ ਦੀ ਦਵਾਈ ਦਿੱਤੀ, ਜਿਹਦੇ ਨਾਲ ਮੈਨੂੰ ਪੱਚੀ ਪਰਸੈਂਟ ਫਰਕ ਪਿਆ।
ਇੱਕੋ ਵਾਰ ਦੇ ਨਾਲ?
ਹਾਂਜੀ।
ਸੋ ਉਸ ਕਾੜੇ ਪੀਣ ਦੇ ਨਾਲ ਇੱਕ ਨਹੀਂ ਕਈ ਪੇਸ਼ੈਂਟ ਜਿਹੜੇ ਠੀਕ ਹੁੰਦੇ ਆ। ਅੱਜ ਉਸੇ ਕਾੜੇ ਦੀ ਸੱਚਾਈ ਮਰੀਜ਼ਾਂ ਨਾਲ ਗੱਲਬਾਤ ਕਰ ਰਹੇ।
ਮੈਨੂੰ ਜੇ ਹਾਰਟ ਦਾ ਨੁਕਸ ਸੀ, ਪਰ ਡਾਕਟਰ ਨੇ ਅੱਗੇ ਤੇ ਦੋ ਸਟੰਟ ਪਹਿਲਾਂ ਪਏ ਸੀ, ਉਦੋਂ ਬਾਅਦ ਹੁਣ ਫਿਰ ਡਾਕਟਰ ਨੇ ਆਖਿਆ ਵੀ ਤੁਹਾਨੂੰ ਤਿੰਨ ਸਟੰਟ ਹੋਰ ਪੈਣੇ ਨੇ।
ਜਿਹੜੇ ਤੁਸੀਂ ਦੋ ਸਟੰਟ ਪਾਏ ਆ, ਕਿੱਥੋਂ ਪਾਏ ਤੇ ਕਿੰਨਾ ਖਰਚਾ ਕੀਤਾ?
ਜਲੰਧਰ ਤੋਂ ਪਾਏ ਸੀ, ਉਦੋਂ ਦੋ ਲੱਖ ਰੁਪਈਆ ਲੱਗਾ ਸੀ।
ਹੁਣ ਕੀ ਪ੍ਰੋਬਲਮ, ਉਹ ਤੋਂ ਬਾਅਦ ਫਿਰ ਕੀ ਪ੍ਰੋਬਲਮ ਸ਼ੁਰੂ ਹੋ ਗਈ?
ਸਾਹ ਚੜਨ ਲੱਗ ਪਿਆ ਸੀ ਤੁਰਨ ਲੱਗਿਆ।
ਤੇ ਫਿਰ ਡਾਕਟਰ ਕੋਲ ਗਏ, ਕੀ ਕਿਹਾ ਉਹਨਾਂ ਨੇ?
ਉਹਨਾਂ ਚੈੱਕ ਕਰਾਇਆ, ਸਭ ਕੁਝ ਕਰਾਇਆ, ਉਹ ਆਖਣ ਲੱਗੇ ਜੀ ਤੁਹਾਨੂੰ ਬਲੋਕੇਜ ਆਈ ਹੈ ਫੇਰ ਤੇ ਤੁਹਾਨੂੰ ਸਟੰਟ ਪੈਣੇ ਨੇ ਹੁਣ ਤਿੰਨ।
ਤਿੰਨ ਤਿੰਨ ਹੋਰ ਪੈਣੇ, ਦੋ ਪਹਿਲਾਂ ਪੈ ਚੁੱਕੇ, ਤਿੰਨ ਹੋਰ ਪੈਣੇ ਆ।
ਤਿੰਨ ਹੋਰ ਪੈਣੇ ਨੇ। ਕਿਹਾ ਚਲੋ ਕਾੜਾ ਪੀ ਕੇ ਵੇਖ ਲੈਂਦੇ ਹਾਂ, ਤੇ ਅਸੀਂ ਫਿਰ ਹੁਣ ਕਾੜਾ ਪੀਣ ਦੇ, ਕੋਈ ਫਰਕ ਹੈ ਅੱਗੇ ਨਾਲੋਂ ਸਾਨੂੰ।
ਕੀ ਪ੍ਰੋਬਲਮ ਸੀ ਔਰ ਕਦੋਂ ਤੋਂ ਸੀ?
ਇਹ ਲਗਭਗ ਦੋ ਕੁ ਸਾਲ ਤੋਂ ਸਮੱਸਿਆ ਆਈ ਸੀਗੀ। ਸਾਹ ਚੜ੍ਹਦਾ ਸੀਗਾ, ਧੜਕਣ ਵੱਧ ਜਾਂਦੀ ਸੀਗੀ। ਧਰਮਸ਼ਾਲਾ ਵੀ ਦਵਾਈ ਖਾਧੀ ਆ, ਉਹਦੇ ਨਾਲ ਨਹੀਂ ਫਰਕ ਪਿਆ। ਜਲੰਧਰ ਫਿਰ ਉਹਨਾਂ ਨੇ ਸਟੰਟ ਪਾਇਆ ਸਾਡੇ। ਸਟੰਟ ਪਾਉਣ ਦੇ ਬਾਅਦ ਉਹਨਾਂ ਨੇ ਫਿਰ ਕਹਿਤਾ ਵੀ ਇੱਕ ਨਾੜੀ ਬਲੌਕ ਆ। ਉਹਦੇ ਸਟੰਟ ਪਾਉਣ ਦੇ ਛੇ ਕੁ ਮਹੀਨੇ ਬਾਅਦ ਫਿਰ ਉਹੀ ਸਮੱਸਿਆ ਆ ਗਈ, ਧੜਕਣ ਵਧਣ ਲੱਗ ਪਈ।
ਜਦੋਂ ਪਹਿਲੀ ਵਾਰ ਆਇਆ ਸੀ ਉਦੋਂ ਕਿੰਨਾ ਸੀ ਤੇ ਹੁਣ ਕਿੰਨਾ ਫਰਕ ਹੈ ਤੁਹਾਡਾ?
ਫਰਕ ਤਾਂ ਹੈ ਜੀ, ਦਰਦ ਨਹੀਂ ਹੁੰਦੀ ਹੁਣ, ਤੇ ਧੜਕਣ ਦਾ ਵੀ ਫਰਕ ਆ।
ਕਿਵੇਂ ਇੱਕ ਮਨ ਦੇ ਵਿੱਚ ਆਇਆ ਕਿ ਮੈਂ ਇਦਾਂ ਕੁਦਰਤ ਦੀ ਜਿਹੜੀਆਂ ਦੇਣਾ ਨੇ, ਕੁਦਰਤ ਦੀ ਸਾਡੀ ਕਾਢਾਂ ਨੇ, ਜਿਹੜੀਆਂ ਅਸੀਂ ਆਮ ਤੌਰ ਤੇ ਵਿਸਰਦੇ ਜਾ ਰਹੇ ਹਾਂ, ਉਹਨਾਂ ਨੂੰ ਭੁੱਲਦੇ ਜਾ ਰਹੇ, ਸਾਨੂੰ ਪਤਾ ਨਹੀਂ ਲੱਗਦਾ ਇਹ ਚੀਜ਼ ਹੈ।
ਕੁਦਰਤ ਦੀ ਜਿਹੜੀ ਹਰ ਚੀਜ਼ ਬਣਾਈ ਹੈ ਨਾ, ਘਾਹ ਫੂਸ ਤੋਂ ਲੈ ਕੇ ਦੁਨੀਆ ਤੇ ਜਿੱਥੇ ਵੀ ਕੋਈ ਪੱਤਾ, ਕੋਈ ਦਰਖਤ, ਬੇਲ ਬੂਟੀ, ਕੋਈ ਬੇਲ ਉੱਗਦੀ ਆ, ਉਹਦਾ ਕੋਈ ਰੀਜ਼ਨ ਹੈ। ਬਿਨਾਂ ਮਤਲਬ ਤੋਂ ਸਾਡੇ ਇੱਥੇ ਕੁਝ ਵੀ ਨਹੀਂ ਪੈਦਾ ਹੁੰਦਾ। ਹਰ ਚੀਜ਼ ਦਾ ਕੋਈ ਨਾ ਕੋਈ ਮਤਲਬ ਹੈ। ਉਹ ਚਾਹੇ ਜਾਨਵਰਾਂ ਲਈ ਲਾਹੇਵੰਦ ਆ, ਚਾਹੇ ਪ- ਪੰਛੀਆਂ ਲਈ ਆ, ਜਾਂ ਫਿਰ ਇਨਸਾਨਾਂ ਲਈ ਆ, ਕਿਸੇ ਨਾ ਕਿਸੇ ਦੇ ਵਰਤੋਂ ਵਿੱਚ ਜ਼ਰੂਰ ਆਉਂਦੀ ਹੈ।
ਕੁੱਲੜ ਦੇ ਵਿੱਚ ਕਿਉਂ ਪਿਲਾਉਂਦੇ, ਕੀ ਵਜ੍ਹਾ ਕੀ ਰਹੀ ਇਹਦੇ ਵਿੱਚ?
ਇਹ ਕੁਦਰਤੀ ਜ- ਚੀਜ਼ਾਂ ਨੇ। ਦੇਖੋ, ਜਦੋਂ ਲੋਕ ਕੁਦਰਤ ਨਾਲ ਜੁੜੇ ਸੀਗੇ, ਇੰਨੀਆਂ ਬਿਮਾਰੀਆਂ ਵੀ ਨਹੀਂ ਸੀਗੀਆਂ। ਹੁਣ ਜਿਵੇਂ ਜਿਵੇਂ ਲੋਕ ਕੁਦਰਤ ਤੋਂ ਦੂਰ ਹੁੰਦੇ ਜਾਂਦੇ, ਉਵੇਂ ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ। ਜਿਵੇਂ ਜਿਵੇਂ ਲੋਕ ਕੁਦਰਤ ਨਾਲ ਜੁੜਦੇ ਜਾ ਰਹੇ, ਉਵੇਂ ਉਵੇਂ ਠੀਕ ਹੁੰਦੇ ਜਾ ਰਹੇ ਆ।
ਤੇ ਮੈਨੂੰ ਕਾਫੀ ਜ਼ਿਆਦਾ ਡਾਕਟਰਾਂ ਨੇ ਕਿਹਾ ਕਿ ਤੂੰ ਬਚ ਹੀ ਤਾਂ ਸਕਦੀ ਹੈ ਜੇ ਤੂੰ ਸਟੰਟ ਪਵਾਏਂਗੀ।
ਡਾਕਟਰ ਕਿਨੇ ਕੀ ਕਿਹਾ ਸੀਗਾ ਤੁਹਾਨੂੰ?
ਡਾਕਟਰ ਕਹਿੰਦੇ ਸੀ ਕਿ ਤੂੰ ਮੀਨਿੰਗ ਕਿ ਇੱਥੋਂ ਨਿਕਲ ਕੇ ਤੈਨੂੰ ਹਫ਼ਤੇ ਬਾਅਦ ਵੀ ਅਟੈਕ ਆ ਸਕਦਾ ਹੈ, ਹੁਣ ਹੁੰਦਾ ਘਰ ਜਾ ਕੇ ਵੀ ਆ ਜਾਏ। ਬਹੁਤ ਜ਼ਿਆਦਾ ਡਰਾਇਆ ਕਿ ਨਹੀਂ, ਮੈਂ ਸਟੰਟ ਨਹੀਂ ਪਾਉਣਾ। ਈਵਨ ਕਿ ਕਈ ਵਾਰ ਤੇ ਮੈਂ ਕਹਿੰਦੀ ਰਹੀ ਕਿ ਚਲੋ ਮੈਂ ਅਗਲੇ ਹਫ਼ਤੇ ਪਾ ਲੂੰਗੀ, ਹੁਣ ਮੈਨੂੰ ਤੁਸੀਂ ਜਾਣ ਦਿਓ। ਮੀਨਿੰਗ ਕਿ ਮੈਂ ਆਪਣੀ ਵੀ ਪਾਉ ਕਰਕੇ, ਨਹੀਂ ਤੇ ਮੈਂ ਜਿੰਨਾ ਉਹਨਾਂ ਡਰਾਇਆ ਸੀਗਾ, ਹੁਣ ਤੱਕ ਮੇਰੇ ਸਟੰਟ ਪੈ ਚੁੱਕਾ ਹੋਣਾ ਸੀਗਾ।
ਡਾਕਟਰ ਨੇ ਡਰਾਇਆ ਸੀ, ਪਰ ਜਦੋਂ ਇੱਥੇ ਦਾ ਪਤਾ ਲੱਗਾ, ਇੱਥੇ ਵੀ ਲੱਗਾ ਪਹਿਲਾਂ ਡਰ ਵੀ ਸ਼ਾਇਦ ਇਹ ਐਵੇਂ ਹੀ ਲੋਕ ਇਕੱਠੇ ਹੋਏ ਨੇ।
ਫਿਰ Facebook ਤੇ ਮੈਂ ਰਿਵਿਊ ਪੜ੍ਹੇ ਸੀਗੇ, ਮੈਂ ਇੱਕਦਮ ਨਹੀਂ ਆ ਕਿਉਂਕਿ ਸਾਨੂੰ ਬਹੁਤ ਦੂਰ ਪੈਂਦਾ ਅੰਮ੍ਰਿਤਸਰ ਤੋਂ, ਤੇ ਫਿਰ ਅਸੀਂ ਕਿਹਾ ਕਿ ਇੱਕ ਵਾਰੀ ਜਾ ਕੇ ਦੇਖ ਲੈਂਦੇ ਹਾਂ। ਪਰ ਮੈਨੂੰ ਫਸਟ ਕਾੜੇ ਤੋਂ ਹੀ ਫਰਕ ਪੈਣਾ ਸਟਾਰਟ ਹੋ ਗਿਆ ਸੀ।
ਅੱਜ ਜਿਹੜਾ ਕਾੜਾ ਪੀਤਾ ਉਹ ਤਾਂ ਇੱਕ ਤੌੜੀ ਦੇ ਵਿੱਚ ਸੀ ਔਰ ਕ- ਮਿੱਟੀ ਦੇ ਭਾਂਡੇ ਸੀ।
ਹਾਂਜੀ ਹਾਂਜੀ, ਵੀ ਵਧੀਆ ਨਾ, ਅਸੀਂ ਮਿੱਟੀ ਨਾਲ ਜੁੜੇ ਆ ਨਾ, ਮਿੱਟੀ ਤੋਂ ਬਿਨਾਂ ਤੇ ਮਿੱਟੀ ਤੋਂ ਦੂਰ ਤੇ ਆਪਾਂ ਜਾ ਹੀ ਨਹੀਂ ਸਕਦੇ, ਆਪਣੀ ਮਿੱਟੀ ਤੋਂ ਬਿਨਾਂ ਤੇ ਗੁਜ਼ਾਰਾ ਹੀ ਨਹੀਂ। ਤਾਂ ਹੀ ਤੇ ਡਾਕਟਰ ਕਹਿੰਦੇ ਕਿ ਬੱਚਿਆਂ ਨੂੰ ਮਿੱਟੀ 'ਚ ਖੇਡਣ ਦਿਓ।
ਜੇ ਆਪਾਂ ਗੱਲ ਕਰੀਏ ਕੁਦਰਤ ਦੀ, ਅਸੀਂ ਕੁਦਰਤ ਨੂੰ ਇੱਕ ਮਜ਼ਾਕ ਵੀ ਸਮਝਦੇ ਹਾਂ ਕਿਉਂਕਿ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਆਏ ਹਾਂ, ਪਰ ਕਈ ਚੀਜ਼ਾਂ ਕੁਦਰਤ ਨੇ ਇਹ ਸਾਨੂੰ ਦਿੱਤੀਆਂ ਕਿ ਅਸੀਂ ਇਹ ਆਯੁਰਵੈਦਿਕ ਤੋਂ ਇਲਾਵਾ ਕਿਸੇ ਹੋਰ ਡਾਕਟਰਾਂ ਕੋਲ ਜਾਈਏ, ਉਹ ਦੇਸੀ ਦਵਾਈਆਂ ਦੀ ਬਜਾਏ ਜਦੋਂ ਸਾਨੂੰ ਐਲੋਪੈਥਿਕ ਦਵਾਈਆਂ ਦਿੰਦੇ, ਉਹ ਸਾਨੂੰ ਰਿਐਕਸ਼ਨ ਕਰਦੀਆਂ ਨੇ। ਪਰ ਕੁਦਰਤੀ ਚੀਜ਼ ਇਹੋ ਜਿਹੀ ਚੀਜ਼ ਹੈ ਜਿਹੜੀਆਂ ਸਾਡੇ ਅੰਦਰ ਸਾਡੀ ਤਾਕਤ ਜਿਹੜੀ ਆ ਹੋਰ ਮਜ਼ਬੂਤ ਕਰਦੀ ਹੈ, ਜੇ ਖਾ ਲਈਏ ਤਾਂ ਨੁਕਸਾਨ ਨਹੀਂ ਕਰਦੀਆਂ। ਇਹੋ ਜਿਹੀਆਂ ਕੁਦਰਤੀ ਜੜੀ ਬੂਟੀਆਂ ਦੇ ਨਾਲ ਬਣਾਇਆ ਹੋਇਆ ਇਹ ਕਾੜਾ, ਕਿਉਂਕਿ ਇਹ ਜੜੀ ਬੂਟੀਆਂ ਵੀ ਜਦੋਂ ਆਮ ਨਹੀਂ ਮਿਲਦੀਆਂ, ਆਮ ਪਹਾੜਾਂ ਵਿੱਚ ਹੁੰਦੀਆਂ, ਪਰ ਇਹਦੀ ਖੋਜ ਕਰਨੀ, ਇਹਦੇ ਬਾਰੇ ਜਾਣਨਾ ਕੀ ਇਹ ਜੜੀ ਬੂਟੀਆਂ, ਕੀ ਇਹਨਾਂ ਦਾ, ਕਿੱਦਾਂ ਇਹਨਾਂ ਦਾ ਸੁਮੇਲ ਕਰਨਾ, ਕਿਵੇਂ ਇਹਨੂੰ ਕਾੜਨਾ, ਕਿਵੇਂ ਇਹਦਾ ਪਾਣੀ ਜਿਹੜਾ ਜੂਸ ਬਣਾਉਣਾ, ਉਹਦਾ ਰਸ ਬਣਾਉਣਾ, ਜਿਹੜਾ ਅਸੀਂ ਕਾੜਾ ਕਿਹਨੂੰ ਕਹਿ ਦਿੰਦੇ ਹਾਂ। ਸੋ ਉਸ ਕਾੜੇ ਪੀਣ ਦੇ ਨਾਲ ਇੱਕ ਨਹੀਂ ਕਈ ਪੇਸ਼ੈਂਟ ਜਿਹੜੇ ਠੀਕ ਹੁੰਦੇ ਆ। ਅੱਜ ਉਸੇ ਕਾੜੇ ਦੀ ਸੱਚਾਈ ਆਪਾਂ ਜਿਵੇਂ ਜਾਣ ਰਹੇ ਹਾਂ, ਪੇਸ਼ੈਂਟਾਂ ਨਾਲ ਗੱਲਬਾਤ ਕਰ ਰਹੇ ਹਾਂ, ਮਰੀਜ਼ਾਂ ਨਾਲ ਗੱਲਬਾਤ ਕਰ ਰਹੇ ਹਾਂ। ਸਾਡੇ ਨਾਲ ਇੱਕ ਹੋਰ ਬਜ਼ੁਰਗ ਨੇ। ਭਾਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੇ ਕਦੋਂ ਤੁਸੀਂ ਤੁਹਾਨੂੰ?
ਮੈਨੂੰ ਜੀ ਹਾਰਟ ਦਾ ਨੁਕਸ ਸੀ ਤੇ ਆਪਣਾ ਡਾਕਟਰ ਨੇ ਅੱਗੇ ਤੇ ਦੋ ਸਟੰਟ ਪਹਿਲਾਂ ਪਏ ਸੀ, ਉਦੋਂ ਬਾਅਦ ਹੁਣ ਫਿਰ ਡਾਕਟਰ ਨੇ ਆਖਿਆ ਵੀ ਤੁਹਾਨੂੰ ਤਿੰਨ ਸਟੰਟ ਹੋਰ ਪੈਣੇ ਨੇ।
ਅੱਛਾ ਜੀ। ਅੱਛਾ ਜੀ।
ਅਸੀਂ ਫਿਰ ਆਖਿਆ ਵੀ ਦਵਾਈ ਖਾ ਕੇ ਵੇਖ ਲੈਂਦੇ ਹਾਂ, ਤੇ ਦਵਾਈ ਦੇ ਨਾਲ ਸਾਨੂੰ ਫਰਕ ਆ ਅੱਗੇ ਨੂੰ।
ਜਿਹੜੇ ਤੁਸੀਂ ਦੋ ਸਟੰਟ ਪਾਏ ਆ, ਕਿੱਥੋਂ ਪਾਏ ਤੇ ਕਿੰਨਾ ਖਰਚਾ ਕੀਤਾ?
ਜਲੰਧਰ ਤੋਂ ਪਾਏ ਸੀ, ਉਦੋਂ ਦੋ ਕੁ ਲੱਖ ਰੁਪਈਆ ਲੱਗਾ ਸੀ।
ਦੋ ਲੱਖ ਦੋ ਲੱਖ ਰੁਪਏ ਲੱਗਾ।
ਹਾਂਜੀ, ਅੱਠ ਸੌ ਅੱਠ ਨੌ ਸਾਲ ਪਹਿਲਾਂ।
ਅੱਠ ਨੌ ਸਾਲ ਪਹਿਲਾਂ।
ਹਾਂਜੀ।
ਤੇ ਹੁਣ ਕੀ ਪ੍ਰੋਬਲਮ, ਉਹ ਤੋਂ ਬਾਅਦ ਫਿਰ ਕੀ ਪ੍ਰੋਬਲਮ ਸ਼ੁਰੂ ਹੋ ਗਈ?
ਸਾਹ ਚੜ੍ਹਨ ਲੱਗ ਪਿਆ ਸੀ ਤੁਰਨ ਲੱਗਿਆ।
ਤੁਰਨ ਲੱਗਿਆ।
ਹਾਂਜੀ।
ਤੇ ਫਿਰ ਡਾਕਟਰ ਕੋਲ ਗਏ, ਕੀ ਕਿਹਾ ਉਹਨਾਂ ਨੇ?
ਉਹਨਾਂ ਚੈੱਕ ਕਰਾਇਆ, ਸਭ ਕੁਝ ਕਰਾਇਆ, ਉਹ ਆਖਣ ਲੱਗੇ ਜੀ ਤੁਹਾਨੂੰ ਬਲੋਕੇਜ ਆਈ ਹੈ ਫੇਰ, ਤੇ ਤੁਹਾਨੂੰ ਸਟੰਟ ਪੈਣੇ ਨੇ ਹੁਣ ਤਿੰਨ।
ਅੱਛਾ ਜੀ। ਤਿੰਨ ਤਿੰਨ ਹੋਰ ਪੈਣੇ, ਦੋ ਪਹਿਲਾਂ ਪੈ ਚੁੱਕੇ, ਤਿੰਨ ਹੋਰ ਪੈਣੇ ਆ ਪੈਣੇ।
ਤਿੰਨ ਹੋਰ ਪੈਣੇ ਨੇ।
ਤੇ ਕੀ ਮਨ ਬਣਾਇਆ ਸੀ ਵੀ ਸਟੰਟ ਪਾਉਣੇ ਆ?
ਨਹੀਂ, ਅਸੀਂ ਬਣਾਇਆ ਸਹੀ, ਪਰ ਅਸੀਂ ਕਿਹਾ ਚਲੋ ਕਾੜਾ ਪੀ ਕੇ ਵੇਖ ਲੈਂਦੇ ਹਾਂ, ਤੇ ਅਸੀਂ ਫਿਰ ਹੁਣ ਕਾੜਾ ਪੀਣ ਡੇ, ਕੋਈ ਫਰਕ ਹੈ ਅੱਗੇ ਨਾਲੋਂ ਸਾਨੂੰ।
ਕਿੱਥੋਂ ਪਤਾ ਲੱਗਾ ਵੀ ਕਾੜਾ ਇੱਕ ਬਾਬਾ ਨਾਂ ਦਾ ਕਾੜਾ ਜਿਹੜਾ ਆ ਫੇਮਸ ਆ, ਲੋਕ ਕਾੜਾ ਪੀਂਦੇ?
ਇਹ ਮੋਬਾ- ਮੋਬਾਇਲ ਤੋਂ ਜੀ।
ਮੋਬਾਈਲ ਤੋਂ ਪਤਾ ਲੱਗਾ।
ਹਾਂਜੀ।
ਤੁਸੀਂ ਵੀਡੀਓ ਦੇਖੀ ਦੇ ਵੀ ਲੋਕ ਜਿਹੜੇ ਕਾੜੇ ਵਾਲੇ ਠੀਕ ਹੋ ਰਹੇ ਆ, ਤੇ ਤੁਹਾਡੇ ਮਨ 'ਚ ਫੇਰ ਆਇਆ ਤੇ ਤੁਸੀਂ ਇੱਥੇ ਆਏ।
ਹਾਂਜੀ।
ਤੇ ਕਦੋਂ ਆਏ ਸੀ ਇੱਥੇ ਪਹਿਲਾਂ?
ਤੇ ਦੋ ਤਿੰਨ ਕੁ ਮਹੀਨੇ ਹੋ ਗਏ ਨੇ, ਬਸ ਦੋ ਤਿੰਨ ਮਹੀਨੇ। ਹਾਂਜੀ।
ਕਿੰਨੀ ਵਾਰੀ ਕਾੜਾ ਪੀਤਾ?
ਕਾੜਾ ਆਪਣੇ ਮਹੀਨੇ 'ਚ ਦੋ ਵਾਰੀ ਪੀਂਦੇ ਆ।
ਦੋ ਵਾਰ ਪੀਂਦੇ ਹੋ?
ਹਾਂ, ਛੇ ਸੱਤ ਵਾਰੀ ਹੋ ਗਿਆ ਪੀਂਦੇ ਆ।
ਛੇ ਛੇ ਸੱਤ ਵਾਰੀ ਕਾੜਾ ਪੀ ਚੁੱਕੇ। ਤੇ ਜਦੋਂ ਤੁਸੀਂ ਇੱਥੇ ਆਏ ਸੀ ਉਦੋਂ ਜਿਹੜੀ ਤੁਹਾਡੀ ਹਾਰਟ ਦੀ ਜਿਵੇਂ ਦੱਸਦੇ ਹੋ ਪ੍ਰੋਬਲਮ ਸੀ, ਡਾਕਟਰ ਨੇ ਕਿਹਾ ਤਿੰਨ ਸਟੰਟ ਪੈਣੇ ਆ, ਹੁਣ ਲੱਗਦਾ ਵੀ ਕੁਝ ਫਰਕ ਹੈ, ਮਹਿਸੂਸ ਹੈਗਾ ਆਪਣੇ ਆਪ ਨੂੰ? ਸੱਚੀ ਦੱਸਣਾ।
ਹਾਂਜੀ, ਬਿਲਕੁਲ ਸਹੀ ਦੱਸਾਂਗੇ। ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ, ਤੇ ਅੱਗੇ ਨਾਲੋਂ ਮੈਂ ਥੋੜ੍ਹਾ ਬਹੁਤਾ ਤੁਰ ਵੀ ਫਿਰ ਵੀ ਲੈਂਦਾ, ਨਹੀਂ ਤਾਂ ਅੱਗੇ ਸਾਹ ਚੜ੍ਹ ਜਾਂਦਾ ਸੀ।
ਅੱਛਾ, ਮਤਲਬ ਪਹਿਲਾਂ ਤੁਰਨ 'ਚ ਵੀ ਪ੍ਰੋਬਲਮ ਆਉਂਦੀ, ਸਾਹ ਵੀ ਚੜ੍ਹਦਾ ਸੀ, ਹੁਣ ਨਹੀਂ?
ਹਾਂਜੀ, ਹੁਣ ਨਹੀਂ।
ਹੁਣ ਨਹੀਂ।
ਹਾਂਜੀ
ਤੇ ਲੱਗਦਾ ਵੀ ਇਹ ਕਾੜਾ ਹੁਣ ਜਿਹੜੀ ਸੱਚਾਈ ਹੈ, ਲੋਕ ਜੋ ਕਹਿੰਦੇ ਕਾੜੇ ਬਾਰੇ ਵੀ ਇਹ ਠੀਕ ਕਰਦਾ, ਤੁਹਾਨੂੰ ਵੀ ਲੱਗਦਾ ਵੀ ਠੀਕ ਹੁੰਦਾ?
ਹਾਂਜੀ, ਉਹਦਾ ਆਸਤਾ ਆਸਤਾ ਇਹਦਾ ਇੰਨਾ ਫਰਕ ਪੈਣਾ, ਜੇ ਆਖੋ ਵੀ ਇੱਕਦਮ ਤੇ ਇੱਕਦਮ ਨਹੀਂ,
ਹਾਂਜੀ ਹਾਂਜੀ, ਮਤਲਬ ਉਹ ਤਾਂ ਹੈ ਹੀ, ਹੌਲੀ ਹੌਲੀ ਦਵਾਈ ਦਾ ਅਸਰ ਹੁੰਦਾ ਆ, ਕੋਈ ਵੀ ਚੀਜ਼ ਦਾ।
ਹੌਲੀ ਹੌਲੀ ਦਵਾਈ ਦਾ ਅਸਰ ਹੋਣਾ।
ਮਤਲਬ ਕਈ ਜਿੱਦਾਂ ਚੀਜ਼ਾਂ ਆਪਾਂ ਬਾਹਰਲੀਆਂ ਦਵਾਈਆਂ ਖਾਂਦੇ ਆ, ਅੰਗਰੇਜ਼ੀ ਦਵਾਈਆਂ ਖਾਂਦੇ ਆ, ਉਹ ਰਿਐਕਸ਼ਨ ਕਰਦੀਆਂ, ਕੋਈ ਰਿਐਕਸ਼ਨ ਤੇ ਨਹੀਂ ਕਰਦਾ ਇੱਦਾਂ ਦੀ ਪ੍ਰੋਬਲਮ?
ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਬਾਕੀ ਹੋਰ ਪੇਸ਼ੈਂਟ ਇੱਦਾਂ ਡਾਕਟਰਾਂ ਕੋਲ ਧੱਕੇ ਖਾਂਦੇ ਨੇ, ਖੱਜਲ ਖੁਆਰ ਹੁੰਦੇ ਨੇ?
ਅਸੀਂ ਤੇ ਇਹੋ ਗੱਲ ਕਹਿੰਦੇ ਹਾਂ ਵੀ ਇੱਥੇ ਦਵਾਈ ਇੱਕ ਕੇ ਖਾਓ, ਲਗਾਤਾਰ ਖਾਓ, ਫਿਰ ਜਾ ਕੇ ਤੁਹਾਨੂੰ ਆਰਾਮ ਆਵੇਗਾ। ਜੇ ਆਖੋ ਵੀ ਇੱਕ ਦੋ ਵਾਰੀ ਪੀ ਕੇ ਤੇ ਫੇਰ ਨਹੀਂ। ਇਹ ਖੁਦ ਆਪ ਹੀ ਕਹਿੰਦੇ ਨੇ ਵੀ ਇੱਕ ਮਹੀਨੇ ਦੇ ਬਾਅਦ ਬਾਅਦ ਸਾਡੀ ਦਵਾਈ ਦਾ ਅਸਰ ਹੋਣਾ ਸ਼ੁਰੂ ਹੋਣਾ।
ਹੁੰਦਾ ਬਿਲਕੁਲ, ਡਾਕਟਰ ਸਾਹਿਬ ਆਪ ਕਹਿੰਦੇ ਨੇ ਇੱਕ ਮਹੀਨੇ ਬਾਅਦ ਹੁੰਦਾ। ਹਾਂ ਬਿਲਕੁਲ, ਮਤਲਬ ਇਹ ਨਹੀਂ ਕਿ ਜੇ ਦੋ ਇੱਕ ਦੋ ਵਾਰ ਪੀ ਲਏ ਮਹੀਨੇ ਤੋਂ ਪਹਿਲਾਂ ਤਾਂ ਇਹ ਸੋਚੋ ਵੀ ਠੀਕ ਹੋਣਾ।
ਕੁਛ ਨਹੀਂ ਗਾ ਜੀ ਉਹਦਾ, ਮਤਲਬ ਇੱਕ ਮਹੀਨੇ ਤੋਂ ਲਗਾਤਾਰ ਪੀਓ, ਲਗਾਤਾਰ ਪੀਓ, ਫਿਰ ਤੁਹਾਨੂੰ ਫਰਕ ਪੈਣਾ।
ਭਾਜੀ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰਜੇਸ਼ ਬਹਿਲ ਜੀ, ਭੋਗਪੁਰ ਤੋਂ ਜੀ।
ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕਿੰਨੀ ਕੁ ਉਮਰ ਹੈ,
ਮੇਰੀ ਇਸ ਵੇਲੇ ਸੱਤਰ ਸਾਲ ਦੀ ਉਮਰ ਆ ਜੀ।
ਕੀ ਪ੍ਰੋਬਲਮ ਸੀ ਤੇ ਕਦੋਂ ਤੋਂ ਸੀਗੀ?
ਮੈਨੂੰ ਐਕਚੁਅਲੀ ਵੀਹ ਪੱਚੀ ਸਾਲ ਹੋ ਗਏ ਆ ਵੀ ਸ਼ੂਗਰ ਹੋਈ ਨੂੰ, ਅਤੇ ਮੈਂ ਡਾਕਟਰਾਂ ਨੂੰ ਵੀ ਦਿਖਾਇਆ, ਉਹ ਕਹਿੰਦੇ ਜੀ ਇਹ ਜਿਹੜੀਆਂ ਤੁਹਾਡੀਆਂ ਨਾੜਾਂ ਬਲੋਕਜ ਹੈਗੀਆਂ ਨਾ, ਇਹਦਾ ਕੋਈ ਅੱਗੋਂ ਟਰੀਟਮੈਂਟ ਨਹੀਂ ਹੋਣਾ।
ਅੱਛਾ ਜੀ।
ਬਸ ਫਿਰ ਮੈਂ ਥੋੜ੍ਹਾ ਮਾਯੂਸ ਹੋ ਗਿਆ। ਫਿਰ ਮੈਨੂੰ ਪਤਾ ਲੱਗਾ Facebook 'ਤੇ, ਮੈਂ ਇਹਨਾਂ ਦਾ ਦੇਖਿਆ ਅਤੇ ਮੈਂ ਫਿਰ ਫਸਟ ਟਾਈਮ ਆਇਆ ਇਹਨਾਂ ਦੇ ਕੋਲ। ਇਹਨਾਂ ਨੇ ਮੈਨੂੰ ਪੰਦਰਾਂ ਦਿਨ ਦੀ ਦਵਾਈ ਦਿੱਤੀ, ਜਿਹਦੇ ਨਾਲ ਮੈਨੂੰ ਕੁਛ ਫਰਕ ਪਿਆ। ਜਿੱਦਾਂ ਕਿ ਮੈਂ ਚੱਪਲਾਂ ਵੀ ਨਹੀਂ ਸੀ ਪਾ ਸਕਦਾ, ਮੇਰੀਆਂ ਜਿਹੜੀਆਂ ਪੈਰ ਦੀਆਂ ਮੋਢੀਆਂ ਉਂਗਲਾਂ ਉਹ ਬਿਲਕੁਲ ਜਵਾਬ ਦੇ ਗਈਆਂ ਸੀ, ਲੇਕਿਨ ਮੈਨੂੰ ਹੁਣ ਕੁਛ ਮੇਰੇ ਮਨ ਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਜੀ।
ਤੇ ਜਿਵੇਂ ਤੁਸੀਂ ਇਹ ਦੱਸਿਆ ਵੀ ਪਹਿਲੀ ਵਾਰ ਪੀਤਾ ਕਾੜਾ ਤੇ ਚੱਪਲਾਂ ਜਿਹੜੀਆਂ ਸੀ ਪਾ ਉਹ ਪਾਉਂਦੇ ਨਹੀਂ ਸੀਗੇ, ਹੁਣ ਜਿਹੜੀਆਂ ਤੋਂ ਪ੍ਰੂਫ ਕੀਤਾ, ਲੱਗਦਾ ਵੀ ਉਮੀਦ ਇੱਕ ਦਿਲ ਨੂੰ ਜਾਗ ਵੀ ਇਹ ਕਾੜਾ ਜਿਹੜਾ ਇੱਕ ਵਾਕਈ ਲਾਈਫ ਦਾ ਤੁਹਾਡੀ ਲਈ ਜ਼ਿੰਦਗੀ ਲਈ ਇੱਕ ਵਧੀਆ ਕਾੜਾ ਹੈ।
ਬਿਲਕੁਲ ਜੀ, ਇਹ ਹਕੀਕਤ ਆ ਵੀ ਜੋ ਇਹਨਾਂ ਨੇ ਮੇਰਾ ਟਰੀਟਮੈਂਟ ਸ਼ੁਰੂ ਕੀਤਾ, ਉਹਦੇ ਵਿੱਚ ਮੈਨੂੰ ਪੱਚੀ ਪਰਸੈਂਟ ਫਰਕ ਪਿਆ।
ਇੱਕੋ ਵਾਰ ਦੇ ਨਾਲ, ਤੇ ਅੱਗੇ ਪੀਓਗੇ ਤੇ ਲੱਗਦਾ ਵੀ ਕਾਫੀ ਪਰਸੈਂਟ ਜਿਹੜਾ ਹੁਣ।
ਹਾਂਜੀ ਬਿਲਕੁਲ ਜੀ, ਜੇ ਮੈਨੂੰ ਵਿਸ਼ਵਾਸ ਹੈ ਤਾਂ ਮੈਂ ਦੂਜੀ ਵਾਰੀ ਆਇਆ।
ਤੁਹਾਡਾ ਕੀ ਨਾਂ ਹੈ ਭਾਜੀ?
ਮੇਰੇ ਮੇਰਾ ਨਾਮ ਮਹਿੰਦਰ ਲਾਲ ਹੈ ਜੀ।
ਅੱਛਾ ਜੀ, ਕਿੱਥੋਂ ਆਏ ਹੋ?
ਮੈਨੂੰ ਹਾਰਟ ਦੀ ਪ੍ਰੋਬਲਮ ਹੈ, ਹੁਸ਼ਿਆਰਪੁਰੋਂ ਆਇਆ ਅਤੇ ਦੂਸਰੀ ਵਾਰੀ ਮੈਂ ਆਇਆ ਅਤੇ ਪਿਛਲੇ ਤੋਂ ਪਿਛਲੇ ਐਤਵਾਰ ਮੈਂ ਦਵਾਈ ਇੱਕ ਵਾਰੀ ਲੈ ਕੇ ਗਿਆ ਸੀ, ਦੂਸਰੀ ਵਾਰੀ ਮੈਂ ਹੁਣ ਲਈ ਆ।
ਅੱਛਾ ਜੀ। ਹੂੰ
ਇਹ ਆ ਵੀ ਮੈਨੂੰ ਥੋੜ੍ਹਾ ਜਿਹਾ ਇੰਪਰੂਵਮੈਂਟ ਲੱਗਦੀ ਆ।
ਕੋਈ ਟੈਸਟ ਕਰਵਾਇਆ ਸੀ ਪਹਿਲਾਂ?
ਹਾਂਜੀ, ਟੈਸਟ ਕਰਵਾਇਆ ਸੀ ਮੈਂ, ਇੱਕੋ ਕਰਵਾਈ ਸੀ।
ਹਾਂਜੀ,
ਮੇਰਾ ਬਾਲ ਜਿਹੜਾ ਉਹ ਸੁੰਗੜ ਗਿਆ ਆ।
ਸੰਗੜ ਗਿਆ। ਤੇ ਹੁਣ ਜਦੋਂ ਇਹਨਾਂ ਦਾ ਬਾਰੇ ਪਤਾ ਲੱਗਾ ਤੇ ਤੁਸੀਂ ਕਾੜਾ ਪੀਤਾ, ਇੱਕ ਵਾਰੀ ਪੀਤਾ, ਕੀ ਲੱਗਾ ਕੀ ਲੱਗਾ ਇੰਪਰੂਵ ਨੂੰ ਥੋੜਾ ਬਹੁਤਾ?
ਹਾਂ, ਕਾੜਾ ਮੈਂ ਇੱਕ ਵਾਰੀ ਪੀ ਹਾਂ, ਮੈਨੂੰ ਥੋੜ੍ਹਾ ਬਹੁਤਾ ਫਰਕ ਅੱਗੇ ਨਾਲੋਂ। ਮੈਂ ਡੇਢ ਦੋ ਕਿਲੋਮੀਟਰ ਹੁਣ ਚੱਲ ਲੈਂਦਾ, ਪਹਿਲਾਂ ਮੇਰੇ ਕੋਲੋਂ ਤੁਰਿਆ ਨਹੀਂ ਸੀ ਜਾਂਦਾ ਬਹੁਤ।
ਮਤਲਬ ਪਹਿਲਾਂ ਮੁਸ਼ਕਲ ਤੁਰਨ ਦੇ ਵਿੱਚ, ਸਾਹ ਦੇ ਵਿੱਚ ਕੋਈ ਵੀ ਸੀ, ਹੁਣ ਤੁਰ ਤੇ ਸਾਹ ਕਿੰਨਾ ਚੜਦਾ ਹੁਣ?
ਹਾਂ, ਸਾਹ ਦੀ ਪ੍ਰੋਬਲਮ ਆਉਂਦੀ ਸੀ ਮੈਨੂੰ। ਹੁਣ ਮੈਨੂੰ ਇੰਪਰੂਵਮੈਂਟ ਹੈ ਥੋੜ੍ਹੀ। ਸਾਹ ਹੁਣ ਥੋੜ੍ਹਾ ਅੱਗੇ ਨਾਲੋਂ ਫਰਕ ਆ। ਹੁਣ ਜਿੱਦਾਂ ਜਿੱਦਾਂ ਦਵਾਈ ਖਾਵਾਂਗੇ ਫਿਰ ਫਰਕ ਪਊਗਾ। ਹਾਲੇ ਪੰਦਰਾਂ ਦਿਨ ਖਾਧੀ ਦਵਾਈ।
ਲੱਗਦਾ ਵੀ ਕਾੜਾ ਇੱਕ ਵਰਦਾਨ ਸਾਬਤ ਹੋ ਸਕਦਾ ਹੈ।
ਹਾਂ, ਬਿਲਕੁਲ ਬਿਲਕੁਲ ਹੋਊਗਾ ਜੀ ਫਰਕ।
ਸਾਡੇ ਨਾਲ ਮਰੀਜ਼ ਹੋਰ ਵੀ ਨੇ ਜਿਹੜੇ ਪਹਿਲਾਂ ਤੋਂ ਇੱਥੇ ਇਹਨਾਂ ਨੇ ਕਾੜੇ ਪੀਤੇ ਹੋਏ ਦਵਾਈ ਖਾਧੀ ਹੈ। ਭਾਜੀ ਕੀ ਨਾਂ ਤੇ ਕਿੱਥੋਂ ਆਏ ਹੋ,
ਪ੍ਰਵੇਸ਼ ਕੁਮਾਰ ਹੈ ਜੀ ਨਾਮ ਮੇਰਾ, ਹੁਸ਼ਿਆਰਪੁਰੋਂ ਆਇਆ ਮੈਂ ਜੀ।
ਕਿੰਨੀ ਉਮਰ ਹੈ,
ਚੁਰੰਜਾ ਜੀ।
ਕੀ ਪ੍ਰੋਬਲਮ ਸੀ ਔਰ ਕਦੋਂ ਤੋਂ ਸੀ?
ਇਹ ਲਗਭਗ ਦੋ ਕੁ ਸਾਲ ਤੋਂ ਸਮੱਸਿਆ ਆਈ ਸੀਗੀ।
ਓਕੇ,
ਸਾਹ ਚੜ੍ਹਦਾ ਸੀਗਾ ਅਤੇ ਧੜਕਣ ਵੱਧ ਜਾਂਦੀ ਸੀਗੀ।
ਅੱਛਾ ਜੀ।
ਫਿਰ ਅਸੀਂ ਜਲੰਧਰ ਦਿਖਾਇਆ। ਜਲੰਧਰ ਤੋਂ ਪਹਿਲਾਂ ਹਿਮਾਚਲ 'ਚ ਧਰਮਸ਼ਾਲਾ ਵੀ ਦਵਾਈ ਖਾਧੀ ਆ, ਉਹਦੇ ਨਾਲ ਨਹੀਂ ਫਰਕ ਪਿਆ। ਜਲੰਧਰ ਫਿਰ ਉਹਨਾਂ ਨੇ ਸਟੰਟ ਪਾਇਆ ਸਾਡੇ। ਸਟੰਟ ਪਾਉਣ ਦੇ ਬਾਅਦ ਉਹਨਾਂ ਨੇ ਫਿਰ ਕਹਿ ਤਾ ਵੀ ਇੱਕ ਨਾੜੀ ਬਲੋਕ ਆ, ਦੂਸਰੀ ਵੀ ਪਚਾਸੀ ਛਿਆਸੀ ਪਰਸੈਂਟ। ਉਹਦੇ ਸਟੰਟ ਪਾਉਣ ਦੇ ਛੇ ਕੁ ਮਹੀਨੇ ਬਾਅਦ ਫਿਰ ਉਹੀ ਸਮੱਸਿਆ ਆ ਗਈ, ਧੜਕਣ ਵਧਣ ਲੱਗ ਪਈ।
ਓਕੇ,
ਫਿਰ Facebook 'ਤੇ ਅਸੀਂ ਦੇਖਿਆ ਸੀ ਬਾਬਾ ਜੀ ਦਾ ਲੁਧਿਆਣੇ ਕਾੜਾ। ਉਹ ਫਿਰ ਜਦੋਂ ਸਾਨੂੰ ਦਸੂਹੇ ਦਾ ਪਤਾ ਲੱਗਾ, ਫਿਰ ਅਸੀਂ ਦਸੂਹੇ ਆਉਣਾ ਸ਼ੁਰੂ ਕੀਤਾ। ਹੁਣ ਚੌ ਚੌਥੀ ਵਾਰੀ ਆਏ ਹਾਂ ਅਸੀਂ।
ਅੱਛਾ ਜੀ, ਤੇ ਤੁਸੀਂ ਚੌਥੀ ਵਾਰੀ ਆਏ ਹੋ।
ਅਤੇ
ਜਦੋਂ ਪਹਿਲੀ ਵਾਰ ਆਏ ਸੀ ਉਦੋਂ ਕਿੰਨਾ ਸੀ ਤੇ ਹੁਣ ਕਿੰਨਾ ਫਰਕ ਹੈ ਤੁਹਾਡਾ?
ਫਰਕ ਤਾਂ ਹੈ ਜੀ, ਦਰਦ ਨਹੀਂ ਹੁੰਦੀ ਹੁਣ, ਅਤੇ ਧੜਕਣ ਦਾ ਵੀ ਫਰਕ ਆ।
ਹਾਂ, ਸਾਹ ਕਿੰਨਾ ਕੁ ਚੜ੍ਹਦਾ?
ਅੱਗੇ ਅੱਗੇ ਨਾਲੋਂ ਕਾਫੀ ਫਰਕ ਆ।
ਜਿਵੇਂ ਆਪਾਂ ਸਟੈਪ ਬਾਏ ਸਟੈਪ ਲੋਕਾਂ ਨਾਲ ਗੱਲ ਕਰਦੇ ਹਾਂ, ਕਾੜੇ ਦੀ ਸੱਚਾਈ ਜਾਣ ਰਹੇ ਹਾਂ, ਕਾੜਾ ਦੀ ਹਕੀਕਤ ਜਾਣ ਰਹੇ ਹਾਂ, ਕਿਉਂਕਿ ਕਈ ਚੀਜ਼ਾਂ ਅਫਵਾਹਾਂ ਹੁੰਦੀਆਂ ਨੇ। ਅਫਵਾਹਾਂ ਉਦੋਂ ਪਤਾ ਲੱਗਦੀਆਂ ਨੇ ਜਦੋਂ ਲੋਕਾਂ ਦੀ ਆਪਾਂ ਵਿਚਾਰਧਾਰਾ ਜਾਣਦੇ ਹਾਂ, ਲੋਕਾਂ ਦੀਆਂ ਗੱਲਾਂ ਸੁਣਦੇ ਹਾਂ ਕਿ ਇਹ ਜੋ ਗੱਲ ਜਿਹੜੀ ਫੈਲੀ ਹੋਈ ਹੈ ਲੋਕਾਂ 'ਚ ਇੱਕ ਮਸ਼ਹੂਰੀ ਹੈ, ਇਹ ਇਕੱਲੀ ਫੇਮਸ ਹੋਣ ਦੇ ਲਈ ਹੈ ਜਾਂ ਫਿਰ ਸੱਚੀ ਇਹਦਾ ਰਿਜ਼ਲਟ ਜਿਹੜਾ ਹੈ ਪੋਜ਼ਿਟਿਵ ਵੀ ਹੈ। ਸੋ ਸਾਡੇ ਨਾਲ ਇੱਕ ਹੋਰ ਪੇਸ਼ੈਂਟ ਨੇ ਸਾਡੇ ਨਾਲ, ਇਹਨਾਂ ਨਾਲ ਵੀ ਗੱਲ। ਭੈਣ ਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੇ ਕਦੋਂ ਤੁਸੀਂ?
ਮੇਰਾ ਨਾਮ ਰਾਜਦੀਪ ਕੌਰ ਆ ਤੇ ਮੈਨੂੰ ਦੋ ਹਜ਼ਾਰ ਉੱਨੀ ਦੀ ਪ੍ਰੋਬਲਮ ਸੀਗੀ ਤੇ ਮੈਨੂੰ ਕਾਫੀ ਜ਼ਿਆਦਾ ਡਾਕਟਰਾਂ ਨੇ ਕਿਹਾ ਕਿ ਤੂੰ ਬਚ ਹੀ ਤਾਂ ਸਕਦੀ ਆ ਜੇ ਤੂੰ ਸਟੰਟ ਪਵਾਏਂਗੀ, ਤੇ ਹੁਣ ਆ ਕੇ ਤੇ ਬਾਈਪਾਸ ਕਹਿਣ ਲੱਗ ਗਏ ਸੀਗੇ।
ਓਕੇ, ਅੱਛਾ ਜੀ, ਅੱਛਾ,
ਮੇਰੇ ਤਿੰਨੇ ਨਾੜਾਂ ਬਲੌਕ ਸੀਗੀਆਂ। ਹਾਂਜੀ, ਤੇ ਹੁਣ ਉਹਨਾਂ ਇਹ ਆ ਕਿ ਮੈਨੂੰ ਜਦੋਂ ਦੀ ਮੈਂ ਆ ਰਹੀ ਹਾਂ, ਆਲਮੋਸਟ ਮੇਰਾ ਚਾਲੀ ਪੰਜਾਹ ਪਰਸੈਂਟ ਫਰਕ ਲੱਗ ਰਿਹਾ।
ਲੱਗ ਰਿਹਾ।
ਹਾਂਜੀ, ਮੈਨੂੰ ਪਹਿਲਾਂ ਮੈਂ ਤੁਰ ਵੀ ਨਹੀਂ ਸੀ ਸਕਦੀ, ਨਹਾ ਵੀ ਨਹੀਂ ਸੀ ਸਕਦੀ, ਤੇ ਹੁਣ ਮੈਨੂੰ ਕਾਫੀ ਜ਼ਿਆਦਾ ਹੀ ਮਤਲਬ ਕਿ ਐਨਰਜੀ ਵੀ ਆਈ ਹੈ ਤੇ ਮੈਨੂੰ ਲੱਗ ਰਿਹਾ ਕਿ ਮੇਰੇ ਹਾਰਟ ਨੂੰ ਕੋਈ ਪ੍ਰੋਬਲਮ ਹੀ ਨਹੀਂ ਆ।
ਹੂੰ,
ਜਿਸ ਤਰ੍ਹਾਂ ਇਹ ਲੈਫਟ ਸਾਈਡ ਮੇਰੀ ਬਹੁਤ ਹੈਵੀ ਰਹਿੰਦੀ ਸੀਗੀ, ਹੁਣ ਬਿਲਕੁਲ ਨਾਰਮਲ ਆ।
ਓਕੇ। ਉਦੋਂ ਤੋਂ ਜਦੋਂ ਪ੍ਰੋਬਲਮ ਆਈ, ਜਦੋਂ ਪਹਿਲੀ ਵਾਰ ਆਈ ਹੈ, ਡਾਕਟਰ ਨੇ ਕੀ ਕਿਹਾ ਸੀਗਾ ਤੁਹਾਨੂੰ?
ਡਾਕਟਰ ਕਹਿੰਦੇ ਸੀ ਕਿ ਤੂੰ ਮੀਨਿੰਗ ਕਿ ਇੱਥੋਂ ਨਿਕਲ ਕੇ ਤੈਨੂੰ ਹਫ਼ਤੇ ਬਾਅਦ ਵੀ ਅਟੈਕ ਆ ਸਕਦਾ ਹੈ, ਹੁਣ ਉਹਦਾ ਘਰ ਜਾ ਕੇ ਵੀ ਆ ਜਾਏ। ਬਹੁਤ ਜ਼ਿਆਦਾ ਡਰਾਇਆ। ਇਹ ਕਿ ਆਪਣੀ will power ਮੈਂ ਸਟਰੋਂਗ ਰੱਖੀ ਕਿ ਨਹੀਂ, ਮੈਂ ਸਟੰਟ ਨਹੀਂ ਪਾਉਣਾ।
ਓਕੇ,
ਈਵਨ ਕਿ ਕਈ ਵਾਰ ਤਾਂ ਮੈਂ ਕਹਿੰਦੀ ਰਹੀ ਕਿ ਚਲੋ ਮੈਂ ਅਗਲੇ ਹਫ਼ਤੇ ਪਾ ਲੂੰਗੀ, ਹੁਣ ਮੈਨੂੰ ਤੁਸੀਂ ਜਾਣ ਦਿਓ। ਮੀਨ ਕਿ ਮੈਂ ਆਪਣੀ will power ਕਰਕੇ, ਨਹੀਂ ਤੇ ਮੈਂ ਜਿੰਨਾ ਇਹਨਾਂ ਡਰਾਇਆ ਸੀਗਾ, ਹੁਣ ਤੱਕ ਮੇਰੇ ਸਟੰਟ ਪੈ ਚੁੱਕਾ ਹੋਣਾ ਸੀਗਾ।
ਤੇ ਡਾਕਟਰ ਨੇ ਡਰਾਇਆ ਸੀ, ਪਰ ਜਦੋਂ ਇੱਥੇ ਦਾ ਪਤਾ ਲੱਗਾ, ਇੱਥੇ ਵੀ ਲੱਗਾ ਪਹਿਲਾਂ ਡਰ ਵੀ ਸ਼ਾਇਦ ਇਹ ਐਵੇਂ ਲੋਕ ਇਕੱਠੇ ਹੋਏ ਨੇ।
ਐਕਚੁਅਲ Facebook ਤੇ ਮੈਂ ਰਿਵਿਊ ਪੜ੍ਹੇ ਸੀਗੇ, ਮੈਂ ਇੱਕਦਮ ਨਹੀਂ ਆ ਕਿਉਂਕਿ ਸਾਨੂੰ ਬਹੁਤ ਦੂਰ ਪੈਂਦਾ ਅੰਮ੍ਰਿਤਸਰ ਤੋਂ, ਤੇ ਰਿਵਿਊ ਪੜ੍ਹੇ, ਰਿਵਿਊ ਦੇ ਵਿੱਚ ਕਾਫੀ ਜ਼ਿਆਦਾ ਲੋਕ ਜਿਹੜੇ ਕਹਿੰਦੇ ਸੀਗੇ ਅਸੀਂ ਚੱਲ ਨਹੀਂ ਸੀ ਸਕਦੇ, ਸਾਨੂੰ ਚੱਲਣਾ ਪੈ ਗਿਆ।
ਅੱਛਾ,
ਤੇ ਫਿਰ ਅਸੀਂ ਕਿਹਾ ਕਿ ਇੱਕ ਵਾਰੀ ਜਾ ਕੇ ਦੇਖ ਲੈਂਦੇ ਹਾਂ। ਮੈਨੂੰ ਫਸਟ ਕਾੜੇ ਤੋਂ ਹੀ ਫਰਕ ਪੈਣਾ ਸਟਾਰਟ ਹੋ ਗਿਆ ਸੀਗਾ।
ਮਤਲਬ ਪਹਿਲਾ ਕਾੜਾ ਪੀਤਾ, ਇੱਕ ਮਨ 'ਚ ਵਿਸ਼ਵਾਸ ਹੋਇਆ, ਇੱਕ ਵਿਸ਼ਵਾਸ ਦੇ ਨਾਲ ਹੁਣ ਕਿੰਨਵੀਂ ਵਾਰੀ ਪੀ ਚੁੱਕੇ ਹੋ?
ਵਿਸ਼ਵਾਸ, ਹਾਂਜੀ ਹਾਂਜੀ। ਸਾਡਾ ਅੱਠਵਾਂ ਕਾੜਾ ਹੈ ਅੱਜ।
ਹੂੰ, ਤੇ ਇਸ ਵੇਲੇ ਕੀ ਪੋਜੀਸ਼ਨ ਹੈ?
ਹਾਂਜੀ। ਪੋਜੀਸ਼ਨ ਇਸ ਵੇਲੇ ਮੈਨੂੰ ਲੱਗ ਨਹੀਂ ਰਿਹਾ ਕਿ ਮੈਨੂੰ ਹਾਰਟ ਨੂੰ ਪ੍ਰੋਬਲਮ ਹੈਗੀ ਆ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਆਏ ਹੋ, ਇਹਨਾਂ ਥਰੂ ਪਤਾ ਲੱਗਾ ਕੀ ਕਿਹਨੂੰ ਪ੍ਰੋਬਲਮ ਸੀ ਤੇ ਕੀ ਕਿਵੇਂ ਲੱਗਦਾ?
ਹਸਬੈਂਡ ਨੂੰ ਪ੍ਰੋਬਲਮ ਸੀ, ਇਹ ਮੇਰੀ ਸਿਸਟਰ ਆ ਤੇ ਇਹਦਾ ਵੀ ਵੀਹ ਪਰਸੈਂਟ ਸੀ ਹਾਰਟ ਕੰਮ ਕਰਦਾ, ਉਹਨਾਂ ਦਾ ਵੀ ਵੀਹ ਪਰਸੈਂਟ ਸੀ।
ਓਕੇ ਓਕੇ
ਇਹ ਥੋੜਾ ਜੰਗ ਕਰਕੇ ਇਹਨਾਂ ਨੂੰ ਜਲਦੀ ਜਲਦੀ ਫਰਕ ਪੈ ਗਿਆ ਇਹਨਾਂ ਨੂੰ,
ਏਜ ਡਿਫਰੈਂਸ ਦੇਖੋ, ਏਜ ਡਿਫਰੈਂਸ ਕਿੰਨਾ ਜ਼ਿਆਦਾ ਆ।
ਓਕੇ।
ਤੇ ਇਹਨੂੰ ਸਮਝੋ ਕਿ ਪੰਜਾਹ ਪਰਸੈਂਟ ਆ ਤੇ ਉਹਨਾਂ ਨੂੰ ਵੀਹ ਪਰਸੈਂਟ ਅੱਗੇ ਨਾਲੋਂ ਫਰਕ ਆ। ਤੇ ਇਹਨਾਂ ਨੂੰ ਮਤਲਬ ਆਕਲੈਂਡ ਵੀ ਉਹ ਐਡਮਿਟ ਰਹੇ ਸੀਗੇ, ਪੰਜ ਛੇ ਦਿਨ ਉੱਥੇ ਐਡਮਿਟ ਰਹੇ।
ਹੂੰ
ਉੱਥੇ ਵੀ ਉਹਨਾਂ ਕਿਹਾ ਸੀ ਕਿ ਸਰਜਰੀ ਨਹੀਂ ਹੋ ਸਕਦੀ।
ਹੂੰ
ਇੱਥੇ ਵੀ ਇੰਡੀਆ ਵੀ ਡਾਕਟਰ ਨੇ ਕਿਹਾ ਕਿ ਸਰਜਰੀ ਇੰਪੋਸੀਬਲ ਆ।
ਬਾਹਰ ਕਿਹੜੇ ਦੇਸ਼ ਸੀਗੇ?
ਨਿਊਜ਼ੀਲੈਂਡ।
ਨਿਊਜ਼ੀਲੈਂਡ।
ਹਾਂਜੀ ਹਾਂਜੀ।
ਅੱਛਾ, ਇੱਥੇ ਇੱਥੇ ਕਦੋਂ ਆਏ ਫਿਰ?
ਇੱਥੇ ਅਸੀਂ ਪਿਛਲੇ ਸਾਲ ਦੋ ਹਜ਼ਾਰ ਤੇਈ ਚ ਮਾਰਚ ਵਿੱਚ ਆਏ ਸੀ ਲਾਸਟ 'ਚ, ਤੇ ਇੱਥੇ ਵੀ ਉਹਨਾਂ ਡਾਕਟਰਾਂ ਇਹੀ ਕਿਹਾ ਸੀ ਕਿ ਸਰਜਰੀ ਇਹਨਾਂ ਦੀ ਇੰਪੋਸੀਬਲ, ਸਰਜਰੀ ਨਹੀਂ ਹੋ ਸਕਦੀ।
ਓਕੇ,
ਵੈਲ ਪਾਵਰ ਅੰਦਰੋਂ ਤੁਹਾਡੀ ਮਜ਼ਬੂਤ ਹੋਵੇ ਤੇ ਠੀਕ ਹੈ ਨਾ।
ਹਾਂਜੀ, ਬਿਲਕੁਲ।
ਹੋਮਿਓਪੈਥੀ ਆ, ਐਲੋਪੈਥੀ ਆ, ਆਯੁਰਵੇਦ ਦਾ ਕੋਈ ਵੀ ਮੈਡੀਸਨ ਆ, ਤੇ ਬਾਕੀ ਸਾਰੀ ਗੱਲ ਜਿਹੜੀ ਜੇ ਉਹ ਮਿਹਰ ਦੀ ਆ। ਜਿੱਦਣ ਬਾਬੇ ਨੇ ਮਿਹਰ ਕੀਤੀ ਉਦਣ ਦੋ ਮਿੰਟ ਲੱਗਣੇ।
ਜਿੱਦਾਂ ਤੁਸੀਂ ਦੱਸਦੇ ਹੋ
ਤੇ ਜਿਹੜਾ ਇਹ ਸਾਡਾ ਲੈਣਾ ਦੇਣਾ ਹੋਊ ਡਾਕਟਰ ਸਾਹਿਬ ਨਾਲ ਇੰਨੀ ਦੂਰ ਦਾ, ਠੀਕ ਹੈ ਨਾ ਜੀ।
ਨਹੀਂ, ਜਿਵੇਂ ਤੁਸੀਂ ਦੱਸਦੇ ਹੋ ਵੀਹ ਪਰਸੈਂਟ ਦਾ ਕੰਮ ਕਰਦਾ ਸੀ, ਉਹਨਾਂ ਨੂੰ ਸੰਭਾਲਦਾ ਕੌਣ ਸੀ ਉਸ ਵੇਲੇ?
ਮੈਂ ਹੀ ਮੈਂ ਹੀ ਬਿਲਕੁਲ, ਹਾਂਜੀ, ਕੇਅਰ ਟੇਕਰ ਮੈਂ ਹੀ ਸੀਗੀ।
ਹਾਂ, ਕੇਅਰ ਟੇਕਰ ਉਹਨਾਂ ਦੇ ਤੁਸੀਂ।
ਹਾਂਜੀ, ਮੈਂ
ਤੇ ਹੁਣ ਤੁਸੀਂ ਜਦੋਂ ਕਾੜਾ ਪੀਤਾ ਛੇ ਪੰਜ ਛੇ ਵਜੇ, ਦੋ ਚਾਰ ਵਜੇ ਨੂੰ ਵੀ ਪੀਤਾ, ਹੁਣ ਲੱਗਦਾ ਵੀ ਕੁਝ ਉਹ ਆਪਣੇ ਆਪ ਆਪਣੇ ਆਪ ਕਰ ਰਹੇ ਆ?
ਹਾਂ ਨਹੀਂ ਜੀ, ਹਾਂਜੀ ਹਾਂਜੀ, ਹੁਣ ਨਾ ਥੋੜੀ ਨੀਂਦ ਆਉਣ ਲੱਗ ਪਈ। ਸਿੱਧੇ ਨਹੀਂ ਲੇਟ ਸਕਦੇ, ਜਦੋਂ ਸਿੱਧੇ ਲੇਟਦੇ ਸੀ ਤੇ ਇਹਨਾਂ ਦਾ ਸਾਹ ਬੰਦ ਹੋ ਜਾਂਦਾ ਸੀ।
ਓਕੇ
ਠੀਕ ਹੈ ਜੀ, ਤੇ ਨੀਂਦ ਦਾ ਫਰਕ ਪੈ ਗਿਆ, ਥੋੜਾ ਥੋੜਾ ਤੁਰਨ ਦਾ ਪਿਆ।
ਓਕੇ, ਪਹਿਲਾਂ ਤੁਰਨ 'ਚ ਵੀ ਪ੍ਰੋਬਲਮ ਸੀ।
ਹਾਂਜੀ ਹਾਂਜੀ, ਤੇ ਬਾਕੀ ਉਹ ਜਿਸ ਤਰ੍ਹਾਂ ਕਹਿੰਦੇ ਕਿ ਜ਼ਿਆਦਾ ਵਾ ਤਾਂ ਥੋੜਾ ਟਾਈਮ ਲੱਗੂਗਾ।
ਜਾਂ ਕਾੜੇ ਵਾਲੇ ਬਾਬਾ ਦੇ ਨਾਂ ਤੇ ਵੀ ਜਾਣਦੇ ਨੇ। ਇਹਨਾਂ ਦੇ ਮਨ ਦੇ ਵਿੱਚ ਕਿਵੇਂ ਇੱਕ ਪ੍ਰੇਰਣਾ ਆਈ ਕਿ ਇਹ ਮੈਂ ਇੱਦਾਂ ਤਿਆਰ ਕਰਾਂ ਕਿ ਜਿਹਦੇ ਨਾਲ ਜਿਹੜੇ ਹਾਰਟ ਦੇ ਪੇਸ਼ੈਂਟ ਜਿਹੜੇ, ਕਿਉਂਕਿ ਹਾਰਟ ਦਾ ਪੇਸ਼ੈਂਟ ਜਿਹੜਾ ਉਹ ਜਦੋਂ ਡਾਕਟਰਾਂ ਕੋਲ ਜਾਂਦਾ ਤਾਂ ਲੱਖਾਂ ਲੱਖਾਂ ਰੁਪਈਏ ਖਰਚ ਹੁੰਦੇ ਨੇ ਔਰ ਇੱਥੋਂ ਤੱਕ ਕਿ ਸਟੰਟ ਪਾਉਣ ਦੀ ਗੱਲ ਆ ਜਾਂਦੀ ਹੈ, ਬਾਈਪਾਸ ਸਰਜਰੀ ਦੀ ਗੱਲ ਆਉਂਦੀ ਹੈ, ਪਰ ਇਹਨਾਂ ਨੇ ਉਸ ਕੁਦਰਤ ਨੂੰ ਇਕੱਠਿਆਂ ਕਰਕੇ, ਉਸ ਕੁਦਰਤ ਦੇ ਮਿਸ਼ਰਣ ਨੂੰ ਇਕੱਠਿਆਂ ਕਰਕੇ ਇੱਕ ਕਾੜਾ ਬਣਾਇਆ। ਸੋ ਅੱਜ ਜਾਣਾਂਗੇ ਸਾਡੇ ਨਾਲ ਐਚ ਐਸ ਬਾਬਾ ਜੀ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਾਬਾ ਜੀ, ਕਿਵੇਂ ਇੱਕ ਮਨ ਦੇ ਵਿੱਚ ਆਇਆ ਕਿ ਮੈਂ ਇੱਦਾਂ ਕੁਦਰਤ ਦੀ ਜਿਹੜੀਆਂ ਦੇਣਾਂ ਨੇ, ਕੁਦਰਤ ਦੀ ਸਾਡੀ ਕਾਢਾਂ ਨੇ, ਜਿਹੜੀਆਂ ਅਸੀਂ ਆਮ ਤੌਰ 'ਤੇ ਵਿਸਰਦੇ ਜਾ ਰਹੇ ਹਾਂ, ਉਹਨਾਂ ਨੂੰ ਭੁੱਲਦੇ ਜਾ ਰਹੇ, ਸਾਨੂੰ ਪਤਾ ਨਹੀਂ ਲੱਗਦਾ ਇਹ ਚੀਜ਼ ਹੈ, ਕਿਵੇਂ ਤੁਹਾਡੇ ਮਨ 'ਚ ਇੱਕ ਪ੍ਰੇਰਣਾ ਆਈ ਕਿ ਮੈਂ ਇਹ ਚੀਜ਼ ਬਣਾਵਾਂ ਕਿ ਲੋਕ ਜਿਹੜੇ ਆ ਉਹ ਠੀਕ ਹੋਣ?
ਜੀ ਐਕਚੁਅਲੀ ਕੀ ਹੋਇਆ ਸੀ ਨਾ, ਆਪਾਂ ਤੇਤੀ ਚੌਂਤੀ ਸਾਲਾਂ ਤੋਂ ਆਯੁਰਵੈਦਿਕ ਦਵਾਈਆਂ ਦਾ ਹੀ ਕੰਮ ਕਰਦੇ ਸੀਗੇ।
ਜੀ।
ਇਹ ਤਾਂ ਜਦੋਂ ਪਹਿਲਾ ਮਰੀਜ਼ ਠੀਕ ਹੋਇਆ, ਜਦੋਂ ਉਹਨੇ ਦੱਸਿਆ ਵੀ ਇੱਦਾਂ ਫਰਕ ਪਿਆ, ਫਿਰ ਹੌਲੀ ਹੌਲੀ ਉਸ ਤੋਂ ਬਾਅਦ ਹਾਰਟ ਦੇ ਮਰੀਜ਼ਾਂ ਦੀ ਗਿਣਤੀ ਵੱਧਦੀ ਗਈ, ਉਵੇਂ ਉਵੇਂ ਖੋਜ ਵੱਧਦੀ ਗਈ।
ਹੂੰ ਹੂੰ ਹਾਂਜੀ ਜੀ
ਅੱਜ ਤੁਸੀਂ ਦੇਖਿਆ ਹੋਣਾ ਵੀ ਹਰ ਜਗ੍ਹਾ ਹਾਰਟ ਦਾ ਹੀ ਮਰੀਜ਼ ਜ਼ਿਆਦਾ ਹੈਗਾ।
ਜੀ ਜੀ।
ਗਠੀਏ, ਜੋੜਾਂ ਦਾ ਦਰਦ, ਸਰਵਾਈਕਲ, ਅਧਰੰਗ, ਲਕਵਾ, ਇਹ ਮਰੀਜ਼ ਵੀ ਹੈਗਾ ਗਾ, ਪਰ ਸਭ ਨਾਲੋਂ ਵੱਧ ਆਪਣੇ ਕੋਲੇ ਹਾਰਟ ਦਾ ਮਰੀਜ਼ ਹੈਗਾ।
ਤੇ ਬਾਬਾ ਜੀ, ਤੁਸੀਂ ਦੱਸਿਆ ਕਿ ਤੁਸੀਂ ਪਹਿਲਾਂ ਆਯੁਰਵੇਦ ਦਾ ਕੰਮ ਕਰਦੇ ਸੀ, ਜੜੀ ਬੂਟੀਆਂ ਨੂੰ ਤਿਆਰ ਇਕੱਠਿਆਂ ਕਰਕੇ ਜਿਹੜਾ ਬਣਾਇਆ ਇਹ ਤੁਸੀਂ। ਮੈਂ ਇੱਕ ਹੋਰ ਚੀਜ਼ ਦੇਖਦਾ, ਤੁਸੀਂ ਮਿੱਟੀ ਦੇ ਬਰਤਨ, ਕਿਉਂਕਿ ਇਹ ਭੁੱਲ ਭੁੱਲਦੇ ਜਾ ਰਹੇ ਨੇ ਅੱਜ ਘਰਾਂ 'ਚੋਂ ਮਿੱਟੀ ਦੇ ਬਰਤਨ ਜਿਹੜੇ ਆ ਅਲੋਪ ਹੋ ਗਏ ਆ, ਕਹੇ ਦੇ, ਪਿੱਤਲ ਦੇ ਜਾਂ ਹੋਰ ਸਟੀਲ ਦੇ ਭਾਂਡੇ ਆ ਗਏ ਆ, ਲੇਕਿਨ ਕੁਦਰਤ ਜਿਹੜੀ ਆ ਅਜੇ ਵੀ ਮਿੱਟੀ ਵਿੱਚ ਸਮੋਈ ਹੈ। ਕੁੱਲੜ ਦੇ ਵਿੱਚ ਕਿਉਂ ਪਲਾਉਂਦੇ, ਕੀ ਵਜ੍ਹਾ ਕੀ ਰਹੀ ਹੈ ਇਹਦੇ ਵਿੱਚ?
ਇਹ ਕੁਦਰਤੀ ਚੀਜ਼ਾਂ ਨੇ। ਦੇਖੋ, ਜਦੋਂ ਲੋਕ ਕੁਦਰਤ ਨਾਲ ਜੁੜੇ ਸੀਗੇ, ਇੰਨੀਆਂ ਬਿਮਾਰੀਆਂ ਵੀ ਨਹੀਂ ਸੀਗੀਆਂ। ਹੁਣ ਜਿਵੇਂ ਜਿਵੇਂ ਲੋਕ ਕੁਦਰਤ ਤੋਂ ਦੂਰ ਹੁੰਦੇ ਜਾਂਦੇ, ਉਵੇਂ ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ।
ਹੂੰ
ਸਮਝ ਗਏ? ਅਸੀਂ ਲੋਕਾਂ ਨੂੰ ਕੁਦਰਤ ਨਾਲ ਹੀ ਜੋੜ ਰਹੇ ਹਾਂਗੇ, ਨਾ ਕਿ ਜਿਵੇਂ ਜਿਵੇਂ ਲੋਕ ਕੁਦਰਤ ਨਾਲ ਜੁੜਦੇ ਜਾ ਰਹੇ, ਉਵੇਂ ਉਵੇਂ ਠੀਕ ਹੁੰਦੇ ਜਾ ਰਹੇ ਹੈਗੇ।
ਜੀ।
ਹੋਇਆ ਕੀ ਹੈ, ਜ਼ਿਆਦਾਤਰ ਲੋਕ ਵੈਸਟਰਨ ਕਲਚਰ ਤੋਂ ਤਬਦੀਲ ਹੋ ਕੇ ਬਿਮਾਰੀਆਂ 'ਚ ਘਿਰਦੇ ਜਾ ਰਹੇ ਹੈਗੇ ਹੈਂ।
ਹੂੰ
ਹੱਲ ਹੀ ਇਹੀ ਆ, ਜਦੋਂ ਜਿੰਨਾ ਚਿਰ ਆਪਾਂ ਕੁਦਰਤ ਦੇ ਨਾਲ ਨਹੀਂ ਜੋੜਦੇ, ਕੁਦਰਤ ਤੋਂ ਬਿਨਾਂ ਅਸੀਂ ਠੀਕ ਹੀ ਨਹੀਂ ਹੋ ਸਕਦੇ। ਕੁਦਰਤ ਹੀ ਇਲਾਜ ਕਰਦੀ ਹੈ।
ਤੇ ਜਿਵੇਂ ਤੁਹਾਡੇ ਕੋਲ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ, ਜਦੋਂ ਕੋਈ ਗੱਲਬਾਤ ਤੁਹਾਡੇ ਨਾਲ ਦੱਸਦੇ ਕਿ ਵੈਦ ਸਾਹਿਬ ਜਾਂ ਬਾਬਾ ਜੀ ਆਹ ਗੱਲ ਹੋਈ ਹੈ, ਪ੍ਰੋਬਲਮ ਮੇਰੇ ਹਾਰਟ ਵਿੱਚ ਆਈ ਹੈ, ਤੇ ਤੁਸੀਂ ਜਿਹੜਾ ਕਾੜਾ ਪਿਲਾਉਂਦੇ ਹੋ, ਕੀ ਇਹਨਾਂ ਨੂੰ ਨਾਲ ਸੁਨੇਹਾ ਕੀ ਦਿੰਦੇ ਹੋ ਕਿ ਕਿਵੇਂ ਇਹ ਕੁਦਰਤ ਨਾਲ ਜੁੜੋ ਜਾਂ ਕੀ ਜਿਹੜੀ ਆ ਉਹ ਤੋਂ ਰਹਿਤ ਰਵੋ ਤਾਂ ਕਿ ਜਿਹੜੇ ਤੁਹਾਡੇ ਜਿਹੜੇ ਪ੍ਰੋਬਲਮ ਆ ਘੱਟ ਸਕਣ?
ਇਹਨਾਂ ਦਾ ਪ੍ਰੋਪਰ ਡਾਈਟ ਚਾਰਟ ਬਣਦਾ ਜੀ। ਇਹਨਾਂ ਨੂੰ ਸਮਝਾਇਆ ਇਹੀ ਜਾਂਦਾ ਗਾ ਵੀ ਕੁਦਰਤ ਨਾਲ ਜੁੜਨਾ, ਵੈਸਟਰਨ ਕਲਚਰ ਤੋਂ ਇਹਨਾਂ ਨੂੰ ਦੂਰ ਕਰ ਦਿਆਂਗੇ, ਹੈ ਨਾ। ਦੇਖੋ, ਕੁਦਰਤ ਦੀ ਜਿਹੜੀ ਹਰ ਚੀਜ਼ ਬਣਾਈ ਹੈ ਨਾ, ਘਾਹ ਫੂਸ ਤੋਂ ਲੈ ਕੇ ਦੁਨੀਆ 'ਤੇ ਜਿੱਥੇ ਵੀ ਕੋਈ ਪੱਤਾ, ਕੋਈ ਦਰਖਤ, ਬੇਲ ਬੂਟੀ, ਕੋਈ ਬੇਲ ਉੱਗਦੀ ਆ, ਉਹਦਾ ਕੋਈ ਰੀਜ਼ਨ ਹੈ।
ਜੀ ਜੀ
ਮੈਂ ਕਈ ਵਾਰੀ ਸੋਚਦਾ ਵੀ ਜਿੰਨੀ ਵੀ ਚੀਜ਼ ਧਰਤੀ 'ਚੋਂ ਉਪਜਾਊ ਹੁੰਦੀ ਆ, ਪੈਦਾ ਹੁੰਦੀ ਆ, ਕੋਈ ਬਿਨਾਂ ਬੀਜ ਤੋਂ ਹੀ ਪੈਦਾ ਹੋ ਜਾਂਦੀ ਹੈ ਨਾ, ਉਹਦਾ ਬੀਜ ਵੀ ਨਹੀਂ ਪਾਇਆ ਜਾਂਦਾ, ਪਰ ਉਹਦਾ ਰੀਜ਼ਨ ਹੈ ਉਹ ਜ਼ਿਆਦਾ ਜਾਂ ਇਨਸਾਨ ਲਈ ਜਾਂ ਜਾਨਵਰਾਂ ਲਈ ਜਾਂ ਕਿਸੇ ਪਸ਼ੂ ਪੰਛੀ ਲਈ ਉਹ ਚੀਜ਼ ਲਾਹੇਵੰਦ ਹੈ।
ਜੀ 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 ਜੀ
ਬਿਨਾਂ ਮਤਲਬ ਤੋਂ ਸਾਡੇ ਇੱਥੇ ਕੁਛ ਵੀ ਨਹੀਂ ਪੈਦਾ ਹੁੰਦਾ। ਹਰ ਚੀਜ਼ ਦਾ ਕੋਈ ਨਾ ਕੋਈ ਮਤਲਬ ਹੈ। ਉਹ ਚਾਹੇ ਜਾਨਵਰਾਂ ਲਈ ਲਾਹੇਵੰਦ ਆ, ਚਾਹੇ ਪੰਛੀਆਂ ਲਈ ਆ, ਜਾਂ ਫਿਰ ਇਨਸਾਨਾਂ ਲਈ ਆ, ਕਿਸੇ ਨਾ ਕਿਸੇ ਦੇ ਵਰਤੋਂ ਵਿੱਚ ਜ਼ਰੂਰ ਆਉਂਦੀ ਆ।
ਜਿਵੇਂ ਉਹ ਵੀ ਤੁਹਾਡੇ ਚਾਰ ਜਿਹੜੇ ਤੁਸੀਂ ਖੋਲ੍ਹੇ ਹੋਏ ਨੇ, ਲੁਧਿਆਣਾ 'ਚ, ਦਸੂਹਾ 'ਚ ਜਾਂ ਫਿਰ ਕੁਰੂਕਸ਼ੇਤਰ ਹੈ, ਮਾਨਸਾ 'ਚ ਆ, ਕੀ ਅਗਲੀ ਕੀ ਰਣਨੀਤੀ, ਅਗਲੀ ਕੀ ਪਲਾਨ ਹੈ ਕਿ ਮੈਂ ਪੇਸ਼ੈਂਟ, ਕਿਉਂਕਿ ਇੱਕ ਇਹ ਸੇਵਾ ਵੀ ਹੈ, ਕਿਉਂਕਿ ਇਹ ਚੀਜ਼ਾਂ ਲੱਭਣੀਆਂ ਬੜੀਆਂ ਔਖੀਆਂ ਨੇ, ਜਾਂ ਆਮ ਤੁਸੀਂ ਦਵਾਈਆਂ 'ਤੇ ਆਰਡਰ ਦਿਓ ਅਤੇ ਦਵਾਈਆਂ ਆ ਜਾਂਦੀਆਂ, ਇਹ ਕੁਦਰਤ ਨੂੰ ਜਿਹੜੀਆਂ ਜੜੀ ਬੂਟੀਆਂ ਨੂੰ ਇਕੱਠਿਆਂ ਕਰਨਾ, ਸੁਮੇਲ ਬਣਾਉਣਾ, ਕੀ ਸੁਨੇਹਾ ਕੀ ਹੈ ਔਰ ਅੱਗੇ ਕੀ ਪਲਾਨ ਕੀ ਹੈ?
ਪਹਿਲੀ ਗੱਲ, ਸਾਨੂੰ ਬੜੇ ਫੋਨ ਆਉਂਦੇ ਆ ਲੋਕਾਂ ਦੇ ਵੀ ਸਾਨੂੰ ਔਨਲਾਈਨ ਦਵਾਈ ਭੇਜ ਦਿਓ, ਅਸੀਂ ਹੈ ਨਾ ਔਨਲਾਈਨ ਬਹਿ ਕੇ ਗੱਲ ਕਰ ਲੈਂਦੇ ਹਾਂ। ਅਸੀਂ ਕਿਸੇ ਨੂੰ ਔਨਲਾਈਨ ਦਵਾਈ ਨਹੀਂ ਭੇਜਦੇ, ਜਲਦੀ ਭੇਜਦੇ ਹੀ ਨਹੀਂ ਗੇ, ਨਾ ਕਿਸੇ ਨੂੰ ਭੇਜੀ ਹੋਣੀ ਆ, ਕਿਉਂਕਿ ਜਿੰਨਾ ਚਿਰ ਮਰੀਜ਼ ਨੂੰ ਦੇਖਿਆ ਨਹੀਂ ਜਾਂਦਾ, ਉਹਦਾ ਡਾਈਟ ਚਾਰਟ ਨਹੀਂ ਬਣਦਾ, ਉਹਦੇ ਪੱਲੇ ਨਹੀਂ ਕੁਛ ਪੈਂਦਾ, ਸਮਝ ਗਏ, ਉਹਦੀ ਸਮਝ ਹੀ ਨਹੀਂ ਆ ਸਕਦੀ। ਇਸ ਲਈ ਮਰੀਜ਼ ਨੂੰ ਆਉਣਾ ਪੈਂਦਾ। ਬਿਨਾਂ ਦੇਖੇ ਮਰੀਜ਼ ਨੂੰ ਕਦੇ ਇੱਕ ਮਰੀਜ਼ ਨੂੰ ਵੀ ਆਪਾਂ ਦਵਾਈ ਨਹੀਂ ਦਿੱਤੀ ਹੋਊਗੀ। ਇਸ ਲਈ ਅਸੀਂ ਹਰ ਮਰੀਜ਼ ਨੂੰ ਕਹਿੰਦੇ ਹਾਂ ਵੀ ਇੱਕ ਵਾਰੀ ਪਹਿਲਾਂ ਦੋ ਵਾਰੀ ਆ ਜਾਓ, ਉਦੋਂ ਬਾਅਦ ਤੁਹਾਨੂੰ ਦੇਖਾਂਗੇ ਜੇ ਔਨਲਾਈਨ ਭੇਜ ਸਕਦੇ ਹੋ, ਨਹੀਂ ਤਾਂ ਹੋ ਸਕਦਾ ਜੇ ਆਉਣਾ ਪਿਆ ਤਾਂ ਆ ਜਾਓ। ਬਾਕੀ ਦੇਖੋ, ਚਾਰ ਜਗ੍ਹਾ ਆਫਿਸ ਹੈ, ਇੰਨੀ ਬੜੀ ਭੱਜ ਨੱਠ ਹੋਈ ਪਈ ਹੈ। ਹੁਣ ਤਾਂ ਇੱਕ ਅੱਧੀ ਜਗ੍ਹਾ ਖੋਲ੍ਹਾਂਗੇ ਜੇ ਕਿਤੇ ਖੋਲ੍ਹਾਂਗੇ, ਅਦਰਵਾਈਜ਼ ਹੁਣ ਖੋਲ੍ਹਣ ਦੀ ਹਿੰਮਤ ਹੈ ਨਹੀਂ ਗੀ, ਟਾਈਮ ਹੀ ਨਹੀਂ ਹੈਗਾ ਆਪਣੇ ਕੋਲ।
ਬਈ ਬਹੁਤ ਸਾਰੇ ਪੇਸ਼ੈਂਟ ਦੇ ਵੀ ਕਿ ਮੈਂ ਮਹੀਨਾ ਕੁ ਤੋਂ ਪਹਿਲਾਂ ਹੀ ਜਦ ਮੈਂ ਦੋ ਵਾਰੀ ਪੀ ਲਿਆ, ਤਿੰਨ ਵਾਰ ਪੀ ਲਿਆ, ਕੀ ਲੱਗਦਾ ਕਾੜੇ ਦਾ ਅਸਰ ਕਦੋਂ ਸ਼ੁਰੂ ਹੁੰਦਾ ਹੈ? ਇਹ ਬਹੁਤ ਸਾਰੇ ਪੇਸ਼ੈਂਟਾਂ ਦੇ ਮਨ 'ਚ ਹੁੰਦੇ, ਮੈਂ ਇੱਕ ਵਾਰ ਪੀਤਾ ਫਰਕ ਨਹੀਂ ਪਿਆ ਜੀ, ਦੋ ਵਾਰ ਪੀਤਾ ਫਰਕ ਨਹੀਂ ਪਿਆ, ਕੀ ਟਾਈਮਿੰਗ ਹੁੰਦੀ, ਕਦੋਂ ਤੋਂ ਸ਼- ਸ਼ੁਰੂ ਹੁੰਦਾ ਅਸਰ ਇਹਦਾ?
ਘੱਟ ਅਸੀਂ ਇੱਕ ਮਹੀਨਾ ਲੈ ਕੇ ਚੱਲਦੇ ਆਂਗੇ, ਕਈਆਂ ਕੇਸਾਂ ਦੇ ਵਿੱਚ ਢਾਈ ਢਾਈ ਤਿੰਨ ਤਿੰਨ ਮਹੀਨੇ ਵੀ ਲੱਗ ਜਾਂਦੇ ਆ। ਜਾਂ ਅਸੀਂ ਕੋਈ ਐਲੋਪੈਥੀ ਦਵਾਈ ਨਹੀਂ ਦਿੰਦੇ ਵੀ ਜਾਦੂ ਕਰਦੇ ਹਾਂ। ਮਰੀਜ਼ ਨੂੰ ਪਹਿਲਾਂ ਹੀ ਕਹਿ ਕੇ ਹਟਦੇ ਹਾਂ ਵੀ ਘੱਟ ਤੋਂ ਘੱਟ ਇੱਕ ਮਹੀਨੇ ਬਾਅਦ ਦਵਾਈ ਦਾ ਅਸਰ ਸ਼ੁਰੂ ਹੋਣਾ। ਕਈ ਕੇਸਾਂ ਦੇ ਵਿੱਚ ਤਿੰਨ ਤਿੰਨ ਮਹੀਨੇ ਵੀ ਲੱਗ ਜਾਂਦੇ। ਜਿਹੜੇ ਅਧਰੰਗ ਲਕਵੇ ਵਾਲੇ ਕੇਸ, ਇਹਨਾਂ ਨੂੰ ਤਿੰਨ ਮਹੀਨੇ ਬਾਅਦ ਫਰਕ ਆਉਂਦਾ। ਹਾਰਟ ਦੇ ਮਰੀਜ਼ ਨੂੰ ਵੀ ਮਹੀਨੇ ਡੇਢ ਮਹੀਨੇ ਤੋਂ ਬਾਅਦ ਫਰਕ ਆਉਂਦਾ, ਠੀਕ ਹੈ। ਬਾਕੀ ਮਰੀਜ਼ ਦਾ ਜਿਹੜਾ ਟਿਕਾਉਣਾ ਬੜਾ ਔਖਾ ਹੈ, ਸਭ ਉਹਨੂੰ ਸਬਰ ਨਹੀਂ ਹੁੰਦਾ।
ਉਹ ਐਂ ਸੋਚਦਾ ਵੀ ਬਸ ਮੈਂ ਦਵਾਈ ਖਾ ਲਈ, ਪਤਾ ਨਹੀਂ ਠੀਕ ਹੋ ਗਿਆ।
ਜਿਹੜਾ ਬਾਬਾ ਜੀ ਮਿਸ਼ਰਣ ਤਿਆਰ ਕਰਦੇ ਹੋ, ਕਿੰਨੀ ਕੁ ਜੜੀ ਬੂਟੀਆਂ ਇਹਦੇ ਵਿੱਚ ਤੇ ਹੁੰਦੀਆਂ ਆ, ਕਿ ਕਿੰਨਾ ਕੁ ਮਤਲਬ ਜਿਹੜਾ ਤੁਸੀਂ ਕੁਦਰਤ ਦਾ ਜਿਹੜਾ ਮਿਸ਼ਰਣ ਇਕੱਠਾ ਕਰਦੇ ਹੋ?
ਇਹਦੇ ਵਿੱਚ ਚੌਦਾਂ ਪੰਦਰਾਂ ਤਰ੍ਹਾਂ ਦੇ ਬੇਲਾਂ ਤੇ ਪੱਤੇ ਪੈਂਦੇ, ਬਾਕੀ ਕੁਦਰਤੀ ਜੜੀ ਬੂਟੀਆਂ ਨੇ ਅਠਾਈ ਸਤਾਈ ਅਠਾਈ ਤਰ੍ਹਾਂ ਦਾ ਸਮਾਨ ਪੈਂਦਾ, ਜਿਹਦੇ ਨਾਲ ਆਪਾਂ ਇਹਨੂੰ ਤਰੀ ਦੋਸ਼ ਕਾੜਾ ਬਣਾਇਆ ਸੀ। ਅੱਜ ਲੋਕਾਂ ਨੇ ਇਹਨੂੰ ਅੰਮ੍ਰਿਤ ਕਾੜੇ ਦਾ ਨਾਮ ਦਿੱਤਾ।
ਮਤਲਬ ਅੱਜ ਇਸ ਤ੍ਰਿਦੋਸ਼ ਕਾੜੇ ਨੇ ਐਚ ਐਸ ਬਾਬਾ ਦਾ ਨਾਂ ਪੂਰੀ ਦੁਨੀਆ ਵਿੱਚ ਹੋ ਗਿਆ। ਲੋਕ ਤੁਹਾਨੂੰ ਤੁਹਾਡਾ ਐਚ ਐਸ ਬਾਬਾ ਦੇ ਨਾਲੋਂ ਜ਼ਿਆਦਾ ਕਾੜੇ ਵਾਲੇ ਬਾਬਾ ਲੈ ਕੇ ਕਹਿੰਦੇ ਨੇ। ਇੱਕ ਮਨ ਨੂੰ ਸਕੂਨ ਵੀ ਆਉਂਦਾ, ਖੁਸ਼ੀ ਵੀ ਆਉਂਦੀ ਹੈ।
ਬਿਲਕੁਲ, ਲੋਕਾਂ ਦਾ ਦਿੱਤਾ ਨਾਮ ਆ ਜੀ ਕਾੜੇ ਵਾਲੇ, ਹਨਾ। ਆਪਾਂ ਕਦੇ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਵੀ ਦਸੂਹੇ ਜਾਵਾਂਗੇ, ਮਾਨਸਾ ਜਾਵਾਂਗੇ, ਕੁਰੂਕਸ਼ੇਤਰ ਜਾਵਾਂਗੇ, ਵੀ ਇੰਨੀਆਂ ਭੀੜਾਂ ਲੱਗਣਗੀਆਂ, ਹਨਾ। ਇੰਨੀਆਂ ਮੈਰਿਜ ਪੈਲੇਸ 'ਚ ਗੱਡੀਆਂ ਨਹੀਂ ਹੁੰਦੀਆਂ ਜਿੰਨੀਆਂ ਸਾਡੇ ਆਫਿਸ ਦੇ ਸਾਹਮਣੇ ਹਰ ਜਗ੍ਹਾ ਹੀ ਹੁੰਦੀਆਂ ਨੇ। ਇਹ ਗੋਡ ਗਿਫਟ ਹੈ, ਕੁਦਰਤ ਦੀ ਦੇਣ ਹੈ। ਜੇ ਅਸੀਂ ਕਹੀਏ ਵੀ ਸਾਡੇ ਵਿੱਚ ਬੜਾ ਵੱਡੀ ਕੋਈ ਗੁਣ ਆ, ਉਹ ਨਹੀਂ ਹੋ ਸਕਦਾ। ਪਰਮਾਤਮਾ ਦੀ ਜਿਹਤੇ ਬਖਸ਼ਿਸ਼ ਹੁੰਦੀ ਹੈ ਨਾ, ਉਹੀ ਕਰ ਸਕਦਾ। ਇਹ ਜ਼ਬਰਦਸਤੀ ਨਹੀਂ ਲਿਆਈਆਂ ਜਾ ਸਕਦੀਆਂ, ਪੜ੍ਹਾਈਆਂ ਕਰਕੇ ਵੀ ਨਹੀਂ ਆ ਸਕਦੀਆਂ, ਡਿਗਰੀਆਂ ਕਰਕੇ ਵੀ ਨਹੀਂ ਆ ਸਕਦੀਆਂ। ਇਹ ਜਿਹਤੇ ਗੋਡ ਗਿਫਟ ਹੁੰਦੀ ਹੈ, ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਉਹਨੂੰ ਕੋਈ ਹਰਾ ਨਹੀਂ ਸਕਦਾ।
ਜਿਹਨੂੰ ਪਰ- ਪਰਮੇਸ਼ਰ ਬਲੈਸ ਕਰਦਾ ਉਹੀ ਹੋ ਸਕਦਾ ਉਹ ਤੇ।
ਬਿਲਕੁਲ, ਬਿਲਕੁਲ। ਦੇਖੋ ਜੀ, ਪਰਮੇਸ਼ਰ ਦੀ ਬਲੇਸਿੰਗ ਤੋਂ ਬਿਨਾਂ ਹੋ ਹੀ ਨਹੀਂ ਸਕਦਾ।